ਫਿਲਮ ਕੰਪਲੀਟ ਕੀਤੀ ਹੈ ਜਾਂ ਬਣਾਈ ਆ, ਉਹ ਤੋਂ ਪਹਿਲਾਂ ਜਿਹੜਾ ਨੂੰ ਲੋਕਾਂ ਨੂੰ ਮਿਲਿਆ, ਦਿੱਗਜ ਬੰਦਿਆਂ ਨੂੰ, ਸਾਰਿਆਂ ਨੇ ਮੈਨੂੰ ਬੜਾ ਨਕਾਰਿਆ। ਕਹਿੰਦੇ ਟੌਪਿਕ ਗਲਤ ਚੂਜ਼ ਕਰ ਰਹੇ ਆ, ਆਡੀਅੰਸ ਨੇ ਆਉਣਾ ਨਹੀਂ ਦੇਖਣ, ਲੋਕ ਗੱਤਕਾ ਨਹੀਂ ਦੇਖਣ ਜਾਂਦੇ ਤੇ ਫਿਲਮ ਕਿਹਨੇ ਦੇਖਣੀ ਆ? ਤੇ ਮੈਂ ਅੱਜ ਕਹਿਣਾ ਚਾਹੁੰਦਾ, ਕਿਸੇ ਐਂਗਲ ਤੋਂ ਲੱਗ ਰਿਹਾ ਪਰ Risk ਲਿਆ ਨਹੀਂ ਲਿਆ। ਅਖਾੜਾ ਲੱਗਾ ਹੋਇਆ ਸੀ, ਉੱਥੇ ਇੱਕ ਕੁੜੀ ਨੂੰ ਮੈਂ ਦੇਖਿਆ, ਉਹ ਢਾਲ ਕਿਰਪਾਨ ਤੇ ਤਿੰਨ ਮੁੰਡਿਆਂ ਦਾ ਮੁਕਾਬਲਾ ਕਰ ਰਹੀ ਇਕੱਲੀ, ਤੇ ਉਹਦੀ ਅੱਖਾਂ ਦੇ ਵਿੱਚ ਜਿਹੜੀ ਇੱਕ ਸ਼ੇਰ ਦੀ ਅੱਖ ਹੁੰਦੀ ਹੈ ਨਾ, ਉਦਾਂ ਦੀ ਅੱਖ ਸੀ ਉਸ ਕੁੜੀ ਦੀ। ਮੈਂ ਕਿਹਾ ਯਾਰ, ਅਸੀਂ ਆਮ ਤੌਰ ਤੇ ਕਹਿ ਦਿੰਦੇ ਹਾਂ ਕਿ ਕੁੜੀਆਂ ਕਮਜ਼ੋਰ ਹੁੰਦੀਆਂ ਮੁੰਡਿਆਂ ਤੋਂ, ਹਨਾ, ਉਹ ਇਕੱਲੀ ਕੁੜੀ ਤਿੰਨ ਤੇ ਭਾਰੀ ਸੀ। ਤਦੋਂ ਮੈਂ ਇੰਸਪਾਇਰ ਹੋਇਆ ਕਿ ਸਾਡੀ ਤਾਂ ਰਵਾਇਤੀ ਖੇਡਾਂ ਨੇ ਹੈ।
ਕਿਰਨਦੀਪ ਨੂੰ ਰੀਅਲ ਲਾਈਫ 'ਚ ਪਿਆਰ ਹੋਇਆ?
ਹੁੰਦਾ ਜੀ, ਪਿਆਰ ਤੇ ਹੁੰਦਾ ਹੀ ਹੈ, ਪਿਆਰ ਤੇ ਹੋਣਾ ਹੀ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ daily post punjabi ਤੇ ਮੈਂ ਹਾਂ ਹਰਪ੍ਰੀਤ ਕੌਰ। jatta dolie na movie release ਹੋ ਚੁੱਕੀ ਹੈ, ਮੇਰੇ ਪਿੱਛੇ ਤੁਸੀਂ ਰੋਲਾ ਵੀ ਦੇਖ ਰਹੇ ਹੋ। ਸਕਰੀਨਿੰਗ ਹੁਣੇ ਮੂਵੀ ਜਸਟ ਖਤਮ ਹੋਈ ਹੈ, ਤਾਂ ਮੇਨ ਲੀਡ ਰੋਲ ਸਾਡੇ ਨਾਲ ਮੌਜੂਦ ਨੇ Kirandeep Singh. ਤਾਂ ਸਰ, ਪਹਿਲੇ ਤਾਂ ਕਿੱਦਾਂ ਦਾ ਫੀਲ ਹੋ ਰਿਹਾ?
ਮੈਨੂੰ ਲੱਗਦਾ ਮੈਂ ਭਾਵੁਕ ਹੋ ਜਾਣਾ। ਮੈਂ ਕੱਲ ਵੀ, ਅਸੀਂ ਕੱਲ ਮੋਹਾਲੀ ਸੀਗੇ, ਕੱਲ ਵੀ ਇਹੋ ਜਿਹਾ ਰਿਸਪੌਂਸ ਮਿਲਿਆ ਸੀ ਮੇਰੇ। ਕੱਲ ਵੀ ਮੈਂ ਮਤਲਬ ਓਵਰਵੈਲਮਡ ਹੋ ਗਿਆ ਸੀ ਫੀਲਿੰਗ ਨਾਲ। ਜਦੋਂ ਤੁਸੀਂ ਇੱਕ ਸੋਚ ਲੈ ਕੇ ਤੁਰਦੇ ਹੋ ਨਾ ਕਦੀ ਕਿਸੇ ਵੱਲ ਨੂੰ, ਤੁਹਾਨੂੰ ਲੱਗਦਾ ਕਿ ਤੁਹਾਡੀ ਸੋਚ ਜਿਹੜੀ ਹੈ ਉਹ ਵਗਦੇ ਰੁੱਖਾਂ ਤੋਂ ਪੁੱਠੇ ਪਾਸੇ ਦੀ ਆ। ਗੱਤਕੇ ਨੂੰ ਲੈ ਕੇ ਆਉਣ ਦੀ ਮੇਰੀ ਸੋਚ ਇਦਾਂ ਦੀ ਸੀ, ਫਿਲਮ ਇੰਡਸਟਰੀ ਦੇ ਵਿੱਚ ਜਿਹੜੀ ਟੀਮ ਨਾਲ ਆਪਾਂ ਬਣਾਇਆ ਨਾ, ਫਿਲਮ ਕੰਪਲੀਟ ਕੀਤੀ ਹੈ ਜਾਂ ਬਣਾਈ ਆ, ਉਹ ਤੋਂ ਪਹਿਲਾਂ ਜਿਹੜਾ ਨੂੰ ਲੋਕਾਂ ਨੂੰ ਮਿਲਿਆ, ਦਿੱਗਜ ਬੰਦਿਆਂ ਨੂੰ, ਸਾਰਿਆਂ ਨੇ ਮੈਨੂੰ ਬੜਾ ਨਕਾਰਿਆ। ਕਹਿੰਦੇ ਟੌਪਿਕ ਗਲਤ ਚੂਜ਼ ਕਰ ਰਹੇ ਆ, ਆਡੀਅੰਸ ਨੇ ਆਉਣਾ ਨਹੀਂ ਦੇਖਣ, ਲੋਕ ਗੱਤਕਾ ਨਹੀਂ ਦੇਖਣ ਜਾਂਦੇ ਤੇ ਫਿਲਮ ਕਿਹਨੇ ਦੇਖਣੀ ਆ? ਵੱਡੇ ਵੱਡੇ ਐਕਟਰਾਂ ਨੇ ਨਹੀਂ ਬਣਾਈ, ਡਾਇਰੈਕਟਰ ਪ੍ਰੋਡਿਊਸਰ ਨੇ ਨਹੀਂ ਬਣਾਈ ਤੇ ਤੁਸੀਂ ਲੈ ਕੇ ਆਉਣਾ ਚਾਹੁੰਦੇ ਹੋ, Risk ਲੈ ਰਹੇ ਹੋ। ਤੇ ਮੈਂ ਅੱਜ ਕਹਿਣਾ ਚਾਹੁੰਦਾ, ਕਿਸੇ ਐਂਗਲ ਤੋਂ ਲੱਗ ਰਿਹਾ ਪਰ Risk ਲਿਆ ਨਹੀਂ ਲਿਆ। ਆਡੀਅੰਸ ਵੱਲੋਂ ਬਹੁਤ ਪਿਆਰ ਮਿਲਿਆ, ਮੈਂ ਓਵਰਵੈਲਮਡ ਹਾਂ ਬਹੁਤ। ਮੈਨੂੰ ਖੁਸ਼ੀ ਤਾਂ ਹੋ ਹੀ ਰਹੀ ਹੈ, ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਇਸ ਟੌਪਿਕ ਦਾ ਹਿੱਸਾ ਮੈਂ ਬਣਿਆ।
ਤੇ ਬਹੁਤ ਖੂਬਸੂਰਤ ਤਰੀਕੇ ਨਾਲ ਇੱਕ ਲਵ ਸਟੋਰੀ ਵੀ ਦਿਖਾਈ ਗਈ, ਫਿਰ ਉਸ ਤੋਂ ਬਾਅਦ ਗੱਤਕੇ ਦੀ ਵੀ। ਇੱਕ- ਤੁਹਾਨੂੰ ਗੱਤਕੇ ਨਾਲ ਕਦੋਂ ਪਿਆਰ ਹੋਇਆ ਸੀ?
ਹਾਂਜੀ?
ਤੁਹਾਨੂੰ ਗੱਤਕੇ ਨਾਲ ਕਦੋਂ ਪਿਆਰ ਹੋਇਆ?
ਜੀ, ਮੈਂ ਗੱਤਕੇ ਨਾਲ ਮੈਨੂੰ ਪਿਆਰ ਤੋਂ ਪਹਿਲਾਂ ਮੈਂ ਕਹੂੰਗਾ ਮੈਂ ਇੰਸਪਾਇਰ ਹੋਇਆ ਸੀ। ਅਸੀਂ ਨਾ ਮੈਂ ਇੱਕ ਅਖਾੜਾ ਲੱਗਾ ਹੋਇਆ ਸੀ, ਉੱਥੇ ਇੱਕ ਕੁੜੀ ਨੂੰ ਮੈਂ ਦੇਖਿਆ, ਉਹ ਢਾਲ ਕਿਰਪਾਨ ਤੇ ਤਿੰਨ ਮੁੰਡਿਆਂ ਦਾ ਮੁਕਾਬਲਾ ਕਰ ਰਹੀ ਇਕੱਲੀ, ਤੇ ਉਹਦੀ ਅੱਖਾਂ ਦੇ ਵਿੱਚ ਜਿਹੜੀ ਇੱਕ ਸ਼ੇਰ ਦੀ ਅੱਖ ਹੁੰਦੀ ਹੈ ਨਾ, ਉਦਾਂ ਦੀ ਅੱਖ ਸੀ ਉਸ ਕੁੜੀ ਦੀ। ਮੈਂ ਕਿਹਾ ਯਾਰ, ਅਸੀਂ ਆਮ ਤੌਰ ਤੇ ਕਹਿ ਦਿੰਦੇ ਹਾਂ ਕਿ ਕੁੜੀਆਂ ਕਮਜ਼ੋਰ ਹੁੰਦੀਆਂ ਮੁੰਡਿਆਂ ਤੋਂ, ਹਨਾ, ਉਹ ਇਕੱਲੀ ਕੁੜੀ ਤਿੰਨ ਤੇ ਭਾਰੀ ਸੀ। ਤਦੋਂ ਮੈਂ ਇੰਸਪਾਇਰ ਹੋਇਆ ਕਿ ਸਾਡੀ ਤਾਂ ਰਵਾਇਤੀ ਖੇਡਾਂ ਨੇ ਹੈ ਤੇ ਮੈਨੂੰ ਸਿੱਖਣਾ ਚਾਹੀਦਾ। ਜਦੋਂ ਮੈਂ ਸਿੱਖਿਆ ਤੇ ਫਿਰ ਸਿੱਖਣ ਤੋਂ ਬਾਅਦ ਜੋ ਫੀਲਿੰਗ ਆਉਂਦੀ ਨਾ, ਤੁਹਾਨੂੰ ਪਤਾ ਹੁੰਦਾ ਕਿ ਮੈਂ ਕਿਸ ਸ਼ਕਤੀ ਦੀ ਜਿਹੜੀ ਉਹ ਮੇਰੇ ਅੰਦਰ ਵਸਦੀ ਆ, ਤਾਂ ਉਦੋਂ ਸਾਨੂੰ ਉਹਦੇ ਨਾਲ ਪਿਆਰ ਹੁੰਦਾ। ਮੈਨੂੰ ਉਦੋਂ ਪਿਆਰ ਹੋਇਆ ਤਾਂ ਸਿੱਖਣ।
ਇੱਕ ਪਿਓ ਪੁੱਤ ਦਾ ਰਿਸ਼ਤਾ ਵੀ ਬਹੁਤ ਖੂਬਸੂਰਤ ਦਿਖਾਇਆ ਗਿਆ ਹੈ। ਤੁਹਾਡਾ ਆਪਣੇ ਫਾਦਰ ਨਾਲ ਕਿਹੋ ਜਿਹਾ ਰਿਲੇਸ਼ਨ?
ਮੈਂ ਕਹਿੰਦਾ ਮੈਂ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦਾ। ਅਗਰ ਮੈਂ ਇੱਥੇ ਖੜਾ ਹੈ ਨਾ, ਤੇ ਮੇਰੀ ਮੇਰੀ ਉਹ 'ਚ ਐਫਰਟਸ ਘੱਟ ਨੇ, ਮੇਰੇ ਫਾਦਰ ਦੇ ਐਫਰਟਸ ਮੇਰੇ ਪਿੱਛੇ ਜ਼ਿਆਦਾ ਨੇ। ਉਹਨਾਂ ਨੇ ਮੈਨੂੰ ਐਕਚੁਅਲੀ ਘੱਲਿਆ ਇੱਧਰ ਨੂੰ। ਉਹ ਮੈਨੂੰ ਕਹੀ ਜਾਣਾ ਉਹਨਾਂ ਨੇ ਕਿ ਤੂੰ ਯਾਰ ਕੰਮਾਂ ਕਾਰਾਂ ਦੀ ਟੈਨਸ਼ਨ ਨਾ ਲਈ, ਤੂੰ ਉੱਧਰ ਜਾ, ਤੂੰ ਘਰ ਕਨਸੈਂਟਰੇਟ ਕਰ। ਉਹਨਾਂ ਨੇ ਜਿਹੜੀ ਚੀਜ਼ ਚਾਹੀਦੀ ਹੈ ਟੈਨਸ਼ਨ ਨਹੀਂ ਲੈਣੀ, ਕੁਝ ਵੀ ਇਹ ਉਹ। ਤੇ ਮੈਂ ਦੱਸ ਹੀ ਨਹੀਂ ਸਕਦਾ। ਇਟਸ ਮੇਰੇ ਫਾਦਰ ਵੀ ਨੇ ਮੇਰੇ, ਮਤਲਬ ਉਹਨਾਂ ਨੇ ਮੈਨੂੰ ਜੰਮ ਜੰਮਿਆ ਵੀ, ਉਹਨਾਂ ਨੇ ਮੈਨੂੰ ਮੈਨੂੰ ਉਹਨਾਂ ਨੇ ਪਾਲਿਆ ਵੀ ਹੈ ਨਾ, ਮੇਰੀ ਮਦਰ ਵੀ ਹੈਗੇ ਆ, ਲੇਕਿਨ ਉਹ ਮੇਰੇ ਦੋਸਤ ਵੀ ਨੇ। ਬਹੁਤ ਘੱਟ ਹੁੰਦੇ ਐਸੇ।
ਮਦਰ ਤਾਂ ਹੁੰਦੀਆਂ, ਫਾਦਰ ਘੱਟ ਦੋਸਤ ਹੁੰਦੇ ਹਨਾ। ਮਤਲਬ ਮੇਰਾ ਫਾਦਰ ਮੇਰਾ ਦੋਸਤ ਵੀ ਹੈ, ਸਭ ਤੋਂ ਅੱਛਾ ਦੋਸਤ ਹੈ।
ਕਿਰਨਦੀਪ ਨੂੰ ਰੀਅਲ ਲਾਈਫ 'ਚ ਪਿਆਰ ਹੋਇਆ?
ਹੁੰਦਾ ਜੀ, ਪਿਆਰ ਤੇ ਹੁੰਦਾ ਹੀ ਹੈ, ਪਿਆਰ ਤੇ ਹੋਣਾ ਹੀ ਹੁੰਦਾ।
ਤੁਸੀਂ ਰੀਅਲ ਲਾਈਫ 'ਚ ਵੀ ਇਸ ਹੱਦ ਤੱਕ ਜਾ ਸਕਦੇ ਹੋ ਆਪਣੇ ਪਿਆਰ ਨੂੰ ਪਾਉਣ ਲਈ?
ਦੇਖੋ ਜੀ, ਮੈਂ ਕਹਿੰਦਾ ਜਿਹੜਾ ਸੱਚਾ ਪਿਆਰ ਹੁੰਦਾ ਨਾ, ਉਹਦੇ ਵਾਸਤੇ ਤੁਹਾਨੂੰ ਕਹਿਣਾ ਨਹੀਂ ਪੈਂਦਾ ਕਿ ਮੇਰੇ ਲਈ ਇਹ ਕਰੋ। ਜੇਕਰ ਸੱਚਾ ਪਿਆਰ ਹੈ ਨਾ, ਤੁਸੀਂ ਉਸ ਬੰਦੇ ਬਾਰੇ ਜਿਹਦੇ ਨਾਲ ਤੁਹਾਨੂੰ ਸੱਚਾ ਪਿਆਰ ਹੈ, ਨਾ ਤੁਸੀਂ ਉਹਦੇ ਬਾਰੇ ਗਲਤ ਸੋਚੋਗੇ, ਨਾ ਉਹ ਬੰਦਾ ਤੁਹਾਨੂੰ ਕਹੇਗਾ ਕਿ ਮੇਰੇ ਲਈ ਚੇਂਜ ਹੋ। ਬੰਦਾ ਆਪਣੇ ਆਪ ਹੀ ਚੇਂਜ ਹੁੰਦਾ। ਇਹ ਸੱਚੇ ਪਿਆਰ ਦੀ ਡੈਫੀਨੇਸ਼ਨ ਹੈ। ਚਾਹੇ ਤੁਹਾਡਾ ਪਿਆਰ ਸੱਚਾ ਕਿਸੇ ਚੀਜ਼ ਨਾਲ ਹੋਵੇ, ਤੁਹਾਡੀ ਕਿਸੇ ਤੁਹਾਡਾ ਕਿਸੇ ਰਿਲੇਸ਼ਨ 'ਚ ਤੁਹਾਡਾ ਪਿਆਰ ਹੋਵੇ, ਤੁਹਾਡਾ ਕਿਸੇ ਕੰਮ ਨੂੰ ਤੁਹਾਡਾ ਪਿਆਰ ਹੋਵੇ, ਤੁਹਾਡੀ ਡੈਡੀਕੇਸ਼ਨ ਹੀ ਤੁਹਾਡਾ ਪਿਆਰ ਅਸਲੀ।
ਬਹੁਤ ਬਹੁਤ ਸ਼ੁਕਰੀਆ, ਆਲ the best, all the.
Thank you very much.
ਤਾਂ ਇਹ ਸੀ ਸਾਡੇ ਨਾਲ Kirandeep Singh. ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ daily post punjabi ਦੇ ਨਾਲ। ਕੈਮਰਾ ਪਰਸਨ ਸੁਖਵਿੰਦਰ ਦੇ ਨਾਲ ਹਰਪ੍ਰੀਤ ਕੌਰ।